ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਅੰਮ੍ਰਿਤਸਰ ਦੇ SSP vigilance suspend ਕੀਤੇ ਗਏ ਨੇ। SSP ਵਿਜੀਲੈਂਸ ਅੰਮ੍ਰਿਤਸਰ ਦਾ ਮੈਂ ਜ਼ਿਕਰ ਕਰ ਰਹੀ ਹਾਂ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ, ਜਿਨ੍ਹਾਂ ਤੇ ਗਾਜ ਡਿੱਗੀ ਹੈ। ਹੋਰ ਜਾਣਕਾਰੀ ਇਸ ਲੈਣ ਦੀ ਕੋਸ਼ਿਸ਼ ਕਰਾਂਗੇ ਕਿਸ ਦੇ ਤਹਿਤ ਇਹ ਵੱਡੀ ਕਾਰਵਾਈ ਕੀਤੀ ਗਈ। ਕੁਝ ਮਹੀਨੇ ਪਹਿਲਾਂ ਅਸੀਂ ਦੇਖਿਆ ਸੀ ਕਿ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਤੇ ਵੀ ਗਾਜ ਡਿੱਗੀ ਸੀ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਸੀ। ਹਾਲਾਂਕਿ ਰੀਜ਼ਨ ਉਸ ਵੇਲੇ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਵਾਸਤੇ ਦਿੱਤਾ ਗਿਆ ਸੀ ਕਿ ਉਹਨਾਂ ਦੇ ਬਾਬਤ ਉਹਨਾਂ ਨੇ ਗੈਂਗਸਟਰਸ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ, ਇਸ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਹੈ। ਤੇ ਹੁਣ ਅੰਮ੍ਰਿਤਸਰ ਦੇ ਐਸਐਸਪੀ ਵਿਜੀਲੈਂਸ ਤੇ ਪੂਰੀ ਗਾਜ ਡਿੱਗੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ। ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਅੰਮ੍ਰਿਤਸਰ ਦੇ ਐਸਐਸਪੀ ਵਿਜੀਲੈਂਸ ਨੂੰ ਸਸਪੈਂਡ ਕੀਤਾ ਗਿਆ ਹੈ। ਜਾਣਕਾਰੀ ਅਸੀਂ ਹੁਣ ਲਵਾਂਗੇ, ਸੋਰਸਸ ਤੋਂ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇਹਨਾਂ ਤੇ ਗਾਜ ਡਿੱਗੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਨਪਿੰਦਰ ਬਰਾੜ ਫੋਨ ਤੇ ਜੁੜੇ ਹੋਏ ਨੇ। ਨਪਿੰਦਰ, ਕੀ ਕੁਝ ਵਜ੍ਹਾ ਇਹਨਾਂ ਦੀ ਸਸਪੈਂਸ਼ਨ ਦੀ?
ਦੇਖੋ, ਬਿਲਕੁਲ SSP vigilance lakhbir singh, ਜਿਹੜੀ ਸਾਡੇ ਕੋਲ ਜਾਣਕਾਰੀ ਆ ਰਹੀ ਹੈ, ਹਾਲਾਂਕਿ ਇਸ ਬਾਰੇ ਹਾਲੇ ਤੱਕ ਨਾ ਤਾਂ ਪੁਲਿਸ ਵਿਭਾਗ ਦੇ ਵੱਲੋਂ ਨਾ ਸਰਕਾਰ ਦੇ ਵੱਲੋਂ ਇਸ ਚੀਜ਼ ਨੂੰ ਲੈ ਕੇ ਕੋਈ ਆਰਡਰ ਜਿਹੜਾ ਉਹ ਸਾਹਮਣੇ ਨਹੀਂ ਹੈ, ਪਰ ਜਿਹੜੀ ਸਾਡੇ ਕੋਲੇ ਜਾਣਕਾਰੀ ਹੈ ਉਹ ਸੌ ਫੀਸਦ ਕਰੈਕਟ ਹੈ। ਔਰ ਸਾਡੀ ਜਾਣਕਾਰੀ ਦੇ ਮੁਤਾਬਕ ਜਿਹੜੇ SSP vigilance lakhbir singh ਨੇ, ਇਹਨਾਂ ਦੇ ਖਿਲਾਫ ਕਿਸੇ ਸੀਨੀਅਰ ਆਈਏਐਸ ਅਧਿਕਾਰੀ ਦੇ ਵੱਲੋਂ ਜਿਹੜੀ ਹੈਗੀ ਹੈ ਸਿਫਾਰਿਸ਼ ਕਹਿ ਲਈਏ ਜਾਂ ਸ਼ਿਕਾਇਤ ਕਹਿ ਲਈਏ, ਉਸ ਤੋਂ ਬਾਅਦ ਇਹ ਕਾਰਵਾਈ ਹੋਈ ਹੈ। ਇੱਕ ਵੱਡਾ ਮਸਲਾ ਦੱਸਿਆ ਜਾ ਰਿਹਾ, ਕਿਸੇ ਮਾਮਲੇ ਦੀ ਜਾਂਚ ਨੂੰ ਲੈ ਕੇ ਜਿਹੜੇ ਇਹਨਾਂ ਤੇ ਸਵਾਲ ਉੱਠੇ, ਕੋਈ ਕਰੋੜਾਂ ਦਾ ਮਸਲਾ ਸੀ ਉਸ ਦਾ। ਹਾਲਾਂਕਿ ਐਗਜ਼ੈਕਟ ਕਿਉਂਕਿ ਅਸੀਂ ਇਸ ਕਰਕੇ ਨਹੀਂ ਹਜੇ ਬੋਲ ਰਹੇ ਕਿਉਂਕਿ ਸਰਕਾਰ ਨੇ ਹਲੇ ਇਸ ਬਾਰੇ ਨਾ ਪੁਲਿਸ ਵਿਭਾਗ ਨੇ ਕੋਈ ਆਰਡਰ ਹੈ ਜਿਹੜਾ ਉਹ ਜਨਤਕ ਨਹੀਂ ਹੋਇਆ, ਇਸ ਕਰਕੇ ਸਾਡੇ ਕੋਲੇ ਜਿਹੜੀ ਜਾਣਕਾਰੀ ਸੋਰਸਸ ਦੇ ਹਵਾਲੇ ਦੇ ਨਾਲ, ਉਹਦੇ ਮੁਤਾਬਕ lakhbir singh ਨੂੰ ਸਸਪੈਂਡ ਕਰ ਦਿੱਤਾ ਗਿਆ। ਐਸਐਸਪੀ ਵਿਜੀਲੈਂਸ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਅਹੁਦੇ ਤੇ ਤੈਨਾਤ ਸੀ, ਇੱਕ ਬਹੁਤ ਵੱਡਾ ਅਹੁਦਾ ਐਸਐਸਪੀ।
ਹੂੰ ਹੂੰ
ਇਸ ਤੋਂ ਪਹਿਲਾਂ ਵੀ ਕਈ ਐਸਐਸਪੀ ਦੇ ਖਿਲਾਫ ਕਾਰਵਾਈ ਹੋਈ ਹੈ, ਪਰ ਹੁਣ ਨੰਬਰ SSP lakhbir ਸਿੰਘ ਦਾ ਲੱਗਾ।
ਜੀ ਨਪਿੰਦਰ, ਮੈਂ ਉਸੇ ਗੱਲ ਤੇ ਆ ਰਹੀ ਸੀ ਕਿ ਦੋ ਮਹੀਨੇ ਪਹਿਲਾਂ ਵੀ ਜੋ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਨੇ ਉਹਨਾਂ ਤੇ ਵੀ ਗਾਜ ਡਿੱਗੀ ਸੀ। ਹਾਲਾਂਕਿ ਹਵਾਲਾ ਦਿੱਤਾ ਗਿਆ ਸੀ ਕਿ ਗੈਂਗਸਟਰਸ ਦੇ ਖਿਲਾਫ ਢਿੱਲੀ ਕਾਰਗੁਜ਼ਾਰੀ ਉਹਨਾਂ ਦੇ ਵੱਲੋਂ ਦਿਖਾਈ ਗਈ, ਇਸ ਕਰਕੇ ਐਕਸ਼ਨ ਹੋਇਆ ਸੀ। ਪਰ ਹੁਣ lakhbir singh ਜੋ ਕਿ ਐਸਐਸਪੀ ਵਿਜੀਲੈਂਸ ਨੇ, ਉਹਨਾਂ ਤੇ ਗਾਜ ਡਿੱਗੀ ਹੈ।
ਦੇਖੋ, ਮੈਂ ਉਹੀ ਜ਼ਿਕਰ ਕਰ ਰਿਹਾ ਸੀ ਕਿ ਇਸ ਤੋਂ ਪਹਿਲਾਂ ਕਈ ਐਸਐਸਪੀ ਜਿਹੜੇ ਨੇ ਉਹਨਾਂ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਈ, ਐਸਐਸਪੀ ਆਈਜੀ ਲੈਵਲ ਦੇ ਅਧਿਕਾਰੀਆਂ ਤੇ ਕਾਰਵਾਈ ਹੋਈ, ਇਸ ਤੋਂ ਪਹਿਲਾਂ ਏਡੀਜੀਪੀ ਲੈਵਲ ਦੇ ਅਧਿਕਾਰੀਆਂ ਤੇ ਕਾਰਵਾਈ ਹੋਈ ਹੈ।
ਹੂੰ ਹੂੰ
ਪਰ ਮੈਂ ਉਹੀ ਜ਼ਿਕਰ ਕਰ ਰਿਹਾ ਸੀ ਕਿ ਹੁਣ ਨੰਬਰ lakhbir singh ਦਾ ਲੱਗਿਆ। ਹਾਲਾਂਕਿ ਮਾਮਲੇ ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਹੈ ਕਿ ਵਿਜੀਲੈਂਸ ਦੇ ਕਈ ਉੱਚ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ ਸੀ ਮੋਹਾਲੀ ਦੇ ਵਿੱਚ, ਹੈੱਡਕੁਆਟਰ ਦੇ ਵਿੱਚ, ਤਾਂ ਉਸ ਵੇਲੇ ਵੀ ਬੜਾ ਰੌਲਾ ਪਿਆ ਸੀ।
ਹੂੰ ਹੂੰ
ਸਰਕਾਰ ਨੇ ਬੜਾ ਸਖਤ ਸੁਨੇਹਾ ਦਿੱਤਾ ਸੀ ਕਿ ਕਿਸੇ ਕਿਸਮ ਦੀ ਢਿੱਲ। ਦੇਖੋ, ਵਿਜੀਲੈਂਸ ਤੇ ਜ਼ਿੰਮੇਵਾਰੀ ਕੀ ਹੈ? ਵਿਜੀਲੈਂਸ ਤੇ ਜ਼ਿੰਮੇਵਾਰੀ ਹੈ ਕਿ ਤੁਸੀਂ ਕਿਤੇ ਵੀ ਕਰਪਸ਼ਨ ਹੋ ਰਹੀ ਹੈ, ਕਿਤੇ ਵੀ ਕੋਈ ਗੜਬੜ ਘਟਾਲਾ ਹੋ ਰਿਹਾ, ਤਾਂ ਤੁਸੀਂ ਉਹਦੀ ਜਾਂਚ ਕਰਨੀ ਹੈ ਤੇ ਉਹਦੇ ਤੇ ਕਾਰਵਾਈ ਕਰਨੀ ਹੈ।
ਹੂੰ
ਤੇ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਜੇਗੀ, ਜੇ ਜਿਹਦੇ ਸਿਰ ਤੇ ਜਿਹਦੇ ਮੋਢੇ ਤੇ ਜ਼ਿੰਮੇਵਾਰੀ ਹੈ ਕਿ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਕੰਮ ਕਰਨਾ ਹੈ, ਜੇ ਉਹਨਾਂ ਤੇ ਹੀ ਕਿਸੇ ਕਿਸਮ ਦੀ ਸ਼ਮੂਲੀਅਤ ਜਾਂ ਕਿਸੇ ਕਿਸਮ ਦੀ ਮਿਲੀ ਭੁਗਤ ਜਾਂ ਲਾਪਰਵਾਹੀ ਦਾ ਜਾਂ ਜਾਂਚ ਸਹੀ ਤਰੀਕੇ ਨਾ ਕਰਨ ਦਾ ਇਲਜ਼ਾਮ ਲੱਗੇਗਾ, ਤਾਂ ਅਜਿਹੇ ਦੇ ਵਿੱਚ ਸਪਸ਼ਟ ਹੋ ਜਾਂਦਾ ਹੈ ਕਿ ਫਿਰ ਉਹ ਕਾਰਵਾਈ ਤੋਂ ਬਚ ਨਹੀਂ ਸਕਦੇ ਉਹ ਅਧਿਕਾਰੀ, ਕਿਉਂਕਿ ਤੁਹਾਡੇ ਤੇ ਵੱਡੀ ਜ਼ਿੰਮੇਵਾਰੀ ਆ।
ਹੂੰ ਹੂੰ ਹੂੰ
ਦੇਖੋ, ਇੱਕ ਪਾਸੇ ਤਾਂ ਕੋਈ ਕਰਪਟ ਹੈ, ਉਹਦੇ ਖਿਲਾਫ ਕਾਰਵਾਈ ਹੋ ਗਈ ਜਾਂ ਉਹਦੇ ਖਿਲਾਫ ਢਿੱਲ ਹੋ ਗਈ ਕਾਰਵਾਈ ਦੇ ਵਿੱਚ, ਤਾਂ ਉਸ ਨੂੰ ਇੱਕ ਵੱਖਰੇ ਤੌਰ ਤੇ ਦੇਖਿਆ ਜਾ ਸਕਦਾ।
ਜੀ
ਪਰ ਜਿਹਨੇ ਕਾਰਵਾਈ ਕਰਨੀ ਹੈ, ਜੇ ਉਸੇ ਤੇ ਹੀ ਇਲਜ਼ਾਮ ਲੱਗ ਜੇ, ਉਸੇ ਤੇ ਹੀ ਸਵਾਲ ਉੱਠ ਖੜਨ, ਜਾਂਚ ਸਹੀ ਨਾ ਕਰਨ ਜਾਂ ਉਸਦੇ ਵਿੱਚ ਸ਼ਮੂਲੀਅਤ ਦਾ, ਜਦੋਂ ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ ਤਾਂ ਉਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈ।
ਹੂੰ ਹੂੰ
ਔਰ ਦੂਜੀ ਚੀਜ਼, ਅਜਿਹੇ ਅਫਸਰ ਦੇ ਖਿਲਾਫ ਜਦੋਂ ਕਾਰਵਾਈ ਹੁੰਦੀ ਹੈ ਤਾਂ ਉਹ ਇੱਕ ਸੁਨੇਹੇ ਦੇ ਤੌਰ ਤੇ ਦੇਖਿਆ ਜਾਂਦਾ ਹੈ ਕਿ ਜੇ ਤੁਸੀਂ ਆਪਣੀ ਜ਼ਿੰਮੇਵਾਰੀ, ਤੁਹਾਡੀ ਜਿਹੜੀ ਡਿਊਟੀ ਹੈ, ਤੁਸੀਂ ਉਹ ਸਹੀ ਤਰੀਕੇ ਨਹੀਂ ਨਿਭਾਓਗੇ ਤਾਂ ਤੁਹਾਨੂੰ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਤੁਹਾਡੀ ਜਿਹੜੀ ਤਨਖਾਹ ਆਉਂਦੀ ਹੈ, ਜਿਹੜੀਆਂ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਤੇ ਸੱਜੇ ਖੱਬੇ ਗਨਮੈਨ ਲੈ ਕੇ ਬੜੀ ਟੌਰ ਦੇ ਨਾਲ ਤੁਸੀਂ ਜਾਂਦੇ ਹੋ, ਉਹ ਗੱਡੀਆਂ ਦੇ ਖਰਚੇ, ਤੁਹਾਡੀਆਂ ਸਰਕਾਰੀ ਕੋਠੀਆਂ ਦੇ ਖਰਚੇ, ਤੁਹਾਡੇ ਪੀਣ ਵਾਲੇ ਪਾਣੀ ਦਾ ਬਿੱਲ ਵੀ ਪਬਲਿਕ ਦੇ ਰਹੀ ਹੈ, ਕਿਉਂਕਿ ਪਬਲਿਕ ਦਾ ਜਿਹੜਾ ਟੈਕਸ ਦਾ ਪੈਸਾ, ਉਹਦੀ ਤੁਹਾਨੂੰ ਤਨਖਾਹ ਆ ਰਹੀ ਹੈ।
ਹੂੰ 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 ਹੂੰ
ਔਰ ਉਹੀ ਪਬਲਿਕ ਜਦੋਂ ਇਹਨਾਂ ਅਫਸਰਾਂ ਦੇ ਦਫ਼ਤਰ ਜਾਂਦੀ ਹੈ ਤਾਂ ਉਸੇ ਪਬਲਿਕ ਨੂੰ ਇਸ ਤਰ੍ਹਾਂ ਟਰੀਟ ਕੀਤਾ ਜਾਂਦਾ ਕਿ ਜਿੱਦਾਂ ਇਹ ਰਾਜੇ ਨੇ ਤੇ ਉਹ ਇਹਨਾਂ ਦੀ ਵਿਚਾਰੀ ਮਾਤੜ ਜਿਹੀ ਪ੍ਰਜਾ, ਤਾਂ ਉਸ ਤੇ ਅਜਿਹਾ ਬਿਹੇਵ ਇਹਨਾਂ ਅਫਸਰਾਂ ਦਾ ਹੁੰਦਾ।
ਹੂੰ ਹੂੰ ਹੂੰ
ਤਾਂ ਦੇਖੋ, ਹਾਲਾਂਕਿ ਹਰ ਅਫਸਰ ਅਜਿਹਾ ਨਹੀਂ ਹੁੰਦਾ, ਪਰ ਗਿਣੇ ਚੁਣੇ ਜਿੰਨਾ ਨੂੰ ਨੋਟਿਸ ਕੀਤਾ ਜਾਂਦਾ।
ਜੀ
ਤਾਂ ਅਜਿਹੇ ਦੇ ਵਿੱਚ ਜੇ ਤੁਸੀਂ ਪਬਲਿਕ ਦਾ ਪੈਸਾ ਲੈ ਕੇ ਪਬਲਿਕ ਦੀ ਹੀ ਡਿਊਟੀ ਨਹੀਂ ਕਰ ਰਹੇ, ਪਬਲਿਕ ਸਰਵੈਂਟ ਐਗਜ਼ੈਕਟ ਵਰਡ ਕੀ ਹੈ?
ਹੂੰ ਹੂੰ ਹੂੰ
ਐਗਜ਼ੈਕਟ ਵਰਡ ਹੈ ਪਬਲਿਕ ਸਰਵੈਂਟ, ਲੋਕਾਂ ਦਾ ਨੌਕਰ।
ਹੂੰ ਹੂੰ
ਪਰ ਉਹ ਲੋਕਾਂ ਦੇ ਨੌਕਰ ਤੋਂ ਹੁਣ ਰਾਜੇ ਵਾਲੇ ਰਾਜੇ ਵਾਲੀ ਭੂਮਿਕਾ ਦੇ ਵਿੱਚ ਜਦੋਂ ਕਿ ਅਫਸਰ ਆਉਂਦਾ, ਇੱਕ ਤਾਨਾਸ਼ਾਹ ਵਾਲੇ ਲਹਿਜੇ ਦੇ ਵਿੱਚ ਜਦੋਂ ਅਫਸਰ ਆਉਂਦਾ, ਤਾਂ ਉਸਦੇ ਖਿਲਾਫ ਕਾਰਵਾਈ ਕਰਨਾ ਲਾਜ਼ਮੀ ਹੋ ਜਾਂਦਾ। ਔਰ ਕਾਰਵਾਈ ਕਰਕੇ ਸੁਨੇਹਾ ਦੂਜੇ ਅਫਸਰਾਂ ਨੂੰ, ਉਹ ਕਹਿੰਦੇ ਨੇ ਹੁੰਦੇ ਕਿ ਕਹਿਣਾ ਕਿਸੇ ਹੋਰ ਨੂੰ ਤੇ ਸੁਣਾਉਣਾ ਕਿਸੇ ਹੋਰ ਨੂੰ, ਉਹ ਚੀਜ਼ ਕਿ ਉਹਦੇ ਖਿਲਾਫ ਕਾਰਵਾਈ ਬੇਸ਼ੱਕ lakhbir singh ਦੇ ਖਿਲਾਫ ਇਸ ਤੋਂ ਪਹਿਲਾਂ ਹੋਈ ਹੈ, ਪਰ ਸੁਨੇਹਾ ਦਿੱਤਾ ਗਿਆ ਬਾਕੀ ਅਫਸਰਾਂ ਨੂੰ ਕਿ ਜੇ ਕਿਤੇ ਕੋਈ ਗੜਬੜ ਹੋਈ ਜਾਂ ਜਿੱਥੇ ਕਿਤੇ ਲਾਪਰਵਾਹੀ ਹੋਈ, ਤਿਆਰੀ ਰੱਖਿਓ, ਬਖਸ਼ਿਆ ਤੁਹਾਨੂੰ ਵੀ ਨਹੀਂ ਜਾਣਾ।
ਹੂੰ ਜੀ ਹੂੰ ਹੂੰ ਹੂੰ
ਜਿਹੜੇ ਅਫਸਰ ਤੇ ਪਹਿਲਾਂ ਜ਼ਿੰਮੇਵਾਰੀ ਹੁੰਦੀ ਹੈ ਕਿ ਤੁਸੀਂ ਦੂਜਿਆਂ ਤੇ ਲਗਾਮ ਲਾਉਣੀ ਹੈ, ਜਦੋਂ ਉਹ ਖੁਦ ਬੇਲਗਾਮ ਹੋ ਜੇ ਤਾਂ ਫਿਰ ਉਹਦੇ ਖਿਲਾਫ ਜਿਹੜੀ ਕਾਰਵਾਈ ਇੱਕ ਵੱਡੇ ਸੁਨੇਹੇ ਦੇ ਵਜੋਂ ਦੇਖੀ ਜਾਂਦੀ ਹੈ ਕਿ ਜੇ ਤੁਸੀਂ ਕਾਰਵਾਈ ਨਹੀਂ ਕੀਤੀ ਤਾਂ ਫਿਰ ਤੁਹਾਡੇ ਤੇ ਕਾਰਵਾਈ ਦੀ ਵੀ ਤਿਆਰੀ ਹੈ, ਤੁਹਾਨੂੰ ਵੀ ਨਹੀਂ ਬਖਸ਼ਿਆ ਜਾਏਗਾ।
ਹੂੰ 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 ਜੀ
ਇਹ ਨਹੀਂ ਕਿ ਤੁਸੀਂ ਵਿਜੀਲੈਂਸ ਦੇ ਵਿੱਚ ਲੱਗ ਗਏ ਤਾਂ ਤੁਸੀਂ ਕਿਸੇ ਵੀ ਮਹਿਕਮੇ ਦੇ ਅਫਸਰ ਨੂੰ ਡਰਾ ਦਿਓਗੇ, ਧਮਕਾ ਦਿਓਗੇ ਜਾਂ ਤੁਹਾਨੂੰ ਆਪਣੇ ਆਪ ਨੂੰ ਇੱਕ ਸਰਵੇ ਸਰਵਾ ਵਾਲੀ ਫੀਲਿੰਗ ਆਏਗੀ, ਐਸਾ ਨਹੀਂ ਹੋ ਸਕਦਾ।
ਹੂੰ
ਤੁਸੀਂ ਪਬਲਿਕ ਸਰਵੈਂਟ ਹੋ, ਤੁਹਾਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਤੁਹਾਨੂੰ ਉਹ ਨਿਭਾਉਣ ਦੇ ਲਈ ਸਰਕਾਰੀ ਸਹੂਲਤਾਂ, ਸਰਕਾਰੀ ਗੱਡੀਆਂ, ਸਰਕਾਰੀ ਕੋਠੀਆਂ ਦਿੱਤੀਆਂ ਗਈਆਂ ਨੇ, ਤੁਹਾਨੂੰ ਤਨਖਾਹ ਮਿਲਦੀ ਹੈ।
ਹੂੰ ਜੀ
ਤਾਂ ਜੇ ਤੁਸੀਂ ਕੰਮ ਸਹੀ ਤਰੀਕੇ ਨਹੀਂ ਕਰੋਗੇ ਜਾਂ ਤੁਹਾਡੀ ਕੋਈ ਸ਼ਮੂਲੀਅਤ ਪਾਈ ਜਾਏਗੀ ਤਾਂ ਤੁਹਾਨੂੰ ਬਖਸ਼ਿਆ ਨਹੀਂ ਜਾਏਗਾ।
ਹੂੰ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਲਈ।
ਜੀ।
ਤੇ ਅੰਮ੍ਰਿਤਸਰ ਦੇ ਐਸਐਸਪੀ ਤੇ ਗਾਜ ਡਿੱਗੀ ਹੈ। ਅੰਮ੍ਰਿਤਸਰ ਵਿਜੀਲੈਂਸ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਹੈ ਤੇ SSP vigilance lakhbir singh ਨੇ ਜਿਨ੍ਹਾਂ ਤੇ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਵੱਡੇ ਆਈਏਐਸ ਅਧਿਕਾਰੀ ਦੀ ਸ਼ਿਕਾਇਤ ਤੋਂ ਬਾਅਦ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਕਿਸੇ ਮਾਮਲੇ ਦੀ ਜਾਂਚ ਨੂੰ ਲੈ ਕੇ ਇਹ ਸ਼ਿਕਾਇਤ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਇਹ ਪੂਰਾ ਐਕਸ਼ਨ ਲਿਆ ਗਿਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਵੀ ਫੋਨ ਲਾਈਨ ਤੇ ਜੁੜੇ ਨੇ। ਰਾਜੀਵ, ਕੀ ਇਸ ਪੂਰੇ ਮਾਮਲੇ ਨੂੰ ਕਰਪਸ਼ਨ ਨਾਲ ਜੋੜ ਕੇ ਦੇਖਿਆ ਜਾ ਸਕਦਾ ਹੈ?
ਬਿਲਕੁਲ ਸਰਬਜੋਤ, ਇਹ ਪੂਰਾ ਮਾਮਲਾ ਜਿਹੜਾ ਉਹ ਕਰਪਸ਼ਨ ਦਾ ਹੀ ਹੈ ਔਰ ਇਸੇ ਕਰਕੇ ਕਿਉਂਕਿ ਵਿਜੀਲੈਂਸ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜੇਕਰ ਕਿਸੇ ਵੀ ਸਰਕਾਰੀ ਵਿਭਾਗ ਦੇ ਵਿੱਚ ਕੋਈ ਘਪਲੇਬਾਜ਼ੀ ਹੋ ਰਹੀ ਹੈ, ਕੋਈ ਕਰਪਸ਼ਨ ਹੋ ਰਹੀ ਹੈ, ਤਾਂ ਉਸ ਨੂੰ ਰੋਕਣਾ ਔਰ ਉਸ ਦੇ ਖਿਲਾਫ ਕਾਰਵਾਈ ਕਰਨਾ।
ਹੂੰ
ਪਰ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ, ਕਿਉਂਕਿ ਜਿਹੜੀ ਇੱਕ ਸ਼ਿਕਾਇਤ ਦੀ ਕਾਪੀ ਵੀ ਸਾਡੇ ਕੋਲ ਪਹੁੰਚੀ ਹੈ, ਇੱਕ ਐਨ ਜੀ ਓ ਦੇ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਸੀ ਕਿ ਅੰਮ੍ਰਿਤਸਰ ਦਾ ਜਿਹੜਾ ਪੌਸ਼ ਇਲਾਕਾ ਰਣਜੀਤ ਐਵਨਿਊ, ਉੱਥੇ ਜੋ ਹੈ ਡਿਵੈਲਪਮੈਂਟ ਦੇ ਨਾਮ ਦੇ ਉੱਤੇ ਇੱਕ ਟੈਂਡਰ ਜਿਹੜਾ ਹੈ, ਜੋ ਕਿ ਲਗਭਗ ਜਿਹੜੀ ਉਸਦੀ ਕੁੱਲ ਅਮਾਉਂਟ ਪਚਵੰਜਾ ਕਰੋੜ ਦੇ ਆਸ-ਪਾਸ ਬਣਦੀ ਹੈ, ਤਾਂ ਉਸ ਦੇ ਵਿੱਚੋਂ ਜੋ ਹੈ ਵਿਕਾਸ ਦਾ ਕੋਈ ਵੀ ਕੰਮ ਨਹੀਂ ਕਰਵਾਇਆ ਗਿਆ ਔਰ ਉਸ ਦੀ ਇਵਜ ਦੇ ਵਿੱਚ ਕਰੋੜਾਂ ਰੁਪਈਏ ਦਾ ਜਿਹੜਾ ਘਪਲਾ ਹੈ ਉਹ ਕੀਤਾ ਗਿਆ ਔਰ ਕਈ ਲੋਕਾਂ ਨੂੰ ਉਹ ਜਿਹੜਾ ਕਰੋੜਾਂ ਰੁਪਈਆ ਹੈ ਉਹ ਵੰਡਿਆ ਗਿਆ।
ਹੂੰ
ਤਾਂ ਉਸ ਦੇ ਚੱਲਦਿਆਂ ਜਿਹੜੀ ਸ਼ਿਕਾਇਤ ਹੈ ਉਹ ਵਿਭਾਗ ਦੇ ਕੋਲ ਪਹੁੰਚੀ। ਇੱਕ ਹੋਰ ਜਿਹੜੀ ਕੰਸਟਰਕਸ਼ਨ ਕੰਪਨੀ ਹੈ ਉਸ ਵੱਲੋਂ ਇਹ ਮਾਮਲਾ ਚੱਕਿਆ ਗਿਆ ਔਰ ਸੀਨੀਅਰ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ। ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਅੰਮ੍ਰਿਤਸਰ ਦੇ ਇੱਕ ਸਮਾਜ ਸੇਵਕ ਦੇ ਖਿਲਾਫ ਵੀ ਜੋ ਹੈ ਪਰਚਾ ਦਰਜ ਕੀਤਾ ਗਿਆ। ਹਾਲਾਂਕਿ ਥੋੜੀ ਦੇਰ ਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਪਸ਼ਟ ਹੋਣਗੀਆਂ, ਪਰ ਆਪਣੇ ਆਪ ਦੇ ਵਿੱਚ ਕਿਉਂਕਿ ਇੱਕ ਪੂਰਾ ਜਿਹੜਾ ਨੈਕਸਸ ਹੈ ਉਹ ਪਿਛਲੇ ਲੰਮੇ ਸਮੇਂ ਤੋਂ ਅੰਮ੍ਰਿਤਸਰ ਦੇ ਵਿੱਚ ਚੱਲ ਰਿਹਾ, ਜੋ ਕਿ ਜਿਹੜੇ ਖਾਸ ਤੌਰ ਤੇ ਨਗਰ ਸੁਧਾਰ ਟਰਸਟ ਹੈ ਉਸਦੇ ਜਿਹੜੇ ਕੰਮਕਾਜ ਹੁੰਦੇ ਨੇ ਉਹਨਾਂ ਦੇ ਠੇਕੇ ਜਿਹੜੇ ਨੇ, ਹਾਲਾਂਕਿ ਜਿਹੜੀ ਬਿਡਿੰਗ ਹੈ ਜਾਂ ਜਿਹੜੀ ਬੋਲੀ ਆਨਲਾਈਨ ਹੁੰਦੀ ਹੈ, ਆਨਲਾਈਨ ਹੀ ਟੈਂਡਰ ਜਿਹੜੇ ਲੱਗਦੇ ਨੇ, ਪਰ ਕਿਤੇ ਨਾ ਕਿਤੇ ਉਸ ਦੀ ਆੜ ਦੇ ਵਿੱਚ ਹੀ ਇੱਕ ਮਿਲੀ ਭੁਗਤ ਦੇ ਨਾਲ ਕਰੋੜਾਂ ਰੁਪਈਆ ਜਿਹੜਾ ਸਰਕਾਰ ਦਾ ਜੋ ਕਿ ਸ਼ਹਿਰ ਦੀ ਡਿਵੈਲਪਮੈਂਟ ਦੇ ਉੱਤੇ ਲੱਗਣਾ ਚਾਹੀਦਾ, ਪਰ ਉਸ ਪੈਸੇ ਨੂੰ ਲੋਕਾਂ ਦੀ ਜਿਹੜੀ ਸਹੂਲਤ ਦੇ ਵਿੱਚ ਲਗਾਉਣ ਦੀ ਬਜਾਏ ਆਪਣੀਆਂ ਜੇਬਾਂ ਦੇ ਵਿੱਚ ਜੋ ਹੈ ਭਰਿਆ ਜਾਂਦਾ।
ਹੂੰ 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 ਤੇ ਰਾਜੀਵ, ਤੁਸੀਂ ਇਹ ਕਹਿ ਰਹੇ ਹੋ ਕਿ ਆਉਣ ਵਾਲੇ ਦਿਨਾਂ 'ਚ ਜਦੋਂ ਕਾਰਵਾਈ ਹੋਏਗੀ ਤੇ ਕੁਝ ਹੋਰ ਲੋਕਾਂ ਦੀ ਸ਼ਮੂਲੀਅਤ ਵੀ ਇਸ ਪੂਰੇ ਕਰਪਸ਼ਨ ਕੇਸ 'ਚ ਆ ਸਕਦੀ ਹੈ?
ਬਿਲਕੁਲ ਲਾਜ਼ਮੀ ਤੌਰ ਤੇ, ਕਿਉਂਕਿ ਅਧਿਕਾਰੀ ਨੂੰ ਸਸਪੈਂਡ ਕਰਨ ਦਾ ਮਤਲਬ ਤਾਂ ਇਹ ਹੈ ਕਿ ਉਹਨਾਂ ਨੇ ਆਪਣੀ ਜਿਹੜੀ ਡਿਊਟੀ ਹੈ ਉਹ ਸਹੀ ਢੰਗ ਨਾਲ ਨਹੀਂ ਕੀਤੀ, ਪਰ ਜਿਹੜੇ ਲੋਕਾਂ ਨੇ ਕਰੋੜਾਂ ਰੁਪਈਏ ਦਾ ਘਪਲਾ ਕੀਤਾ ਹੈ ਉਹਨਾਂ ਲੋਕਾਂ ਦੇ ਉੱਤੇ ਲਾਜ਼ਮੀ ਤੌਰ ਤੇ ਕਾਰਵਾਈ ਜਿਹੜੀ ਹੈ ਉਹ ਹੋਏਗੀ ਔਰ ਥੋੜੀ ਦੇਰ ਦੇ ਵਿੱਚ ਸਪਸ਼ਟ ਹੋਏਗਾ ਕਿ ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਗਿਆ, ਕਿਉਂਕਿ ਉਸ ਦੇ ਵਿੱਚ ਠੇਕੇਦਾਰ ਔਰ ਜਿਹੜੇ ਸੋ ਕਾਲਡ ਅਸੀਂ ਕਹਿ ਸਕਦੇ ਜਿਹੜੇ ਅਖੌਤੀ ਸਮਾਜ ਸੇਵਕ ਬਣੇ ਹੋਏ ਨੇ ਔਰ ਸਮਾਜ ਸੇਵਾ ਦੀ ਆੜ ਦੇ ਵਿੱਚ ਉਹ ਸਰਕਾਰੀ ਪੈਸੇ ਨੂੰ ਕਿਸ ਤਰੀਕੇ ਦੇ ਨਾਲ ਖੁਰਦ-ਬੁਰਦ ਕਰਦੇ ਨੇ, ਆਪਣੀਆਂ ਜੇਬਾਂ ਦੇ ਵਿੱਚ ਭਰਦੇ ਭਰਦੇ ਨੇ ਔਰ ਬੜੇ ਐਸ਼ੋ ਆਰਾਮ ਦੀ ਜ਼ਿੰਦਗੀ ਜਿਹੜੀ ਹੈ ਉਹ ਬਸਰ ਕਰਦੇ ਨੇ।
ਹੂੰ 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 ਹੂੰ
ਤਾਂ ਉਹਨਾਂ ਲੋਕਾਂ ਨੂੰ ਵੀ ਨੰਗਿਆਂ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਸਿਰਫ ਅਧਿਕਾਰੀ ਦੇ ਉੱਤੇ ਕਾਰਵਾਈ ਕਰ ਦੇਣਾ ਉਹ ਉਸ ਦੇ ਨਾਲ ਕਿਤੇ ਨਾ ਕਿਤੇ ਲੋਕ ਵੀ ਸ਼ਾਇਦ ਸੰਤੁਸ਼ਟ ਨਹੀਂ ਹੋਣਗੇ, ਪਰ ਜਦੋਂ ਉਸ ਸ਼ਖਸ ਬਾਰੇ ਖੁਲਾਸਾ ਹੋਏਗਾ ਜਿਸ ਨੇ ਸਮਾਜ ਸੇਵਾ ਦੀ ਆੜ ਦੇ ਵਿੱਚ ਸਰਕਾਰ ਦਾ ਪੈਸਾ ਔਰ ਜਿਹੜਾ ਪੈਸਾ ਲੋਕਾਂ ਦੇ ਜਿਹੜੇ ਸਹੂਲਤਾਂ ਨੇ, ਕਿਉਂਕਿ ਸੀਵਰੇਜ ਦੀ ਗੱਲ ਹੋ ਰਹੀ ਹੈ, ਲਾਈਟਾਂ ਦੀ, ਔਰ ਉਸ ਇਲਾਕੇ ਦੇ ਵਿੱਚ ਜੋ ਕਿ ਪੌਸ਼ ਇਲਾਕਾ ਜਿੱਥੇ ਕਿ ਬਹੁਤ ਸਾਰੀ ਡਿਵੈਲਪਮੈਂਟ ਪਹਿਲਾਂ ਹੀ ਹੋਈ ਹੈ, ਔਰ ਉਹਨਾਂ ਥਾਵਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਪਚਵੰਜਾ ਕਰੋੜ ਰੁਪਏ ਦੇ ਲਗਭਗ ਜਿਹੜੀ ਵਿਕਾਸ ਦੇ ਨਾਂ ਤੇ ਇਸ ਤਰੀਕੇ ਦੇ ਨਾਲ ਜਿਹੜਾ ਖੁਰਦ-ਬੁਰਦ ਪੈਸੇ ਨੂੰ ਕੀਤਾ ਗਿਆ, ਤਾਂ ਜਲਦ ਉਹਨਾਂ ਤੇ ਕਾਰਵਾਈ ਵੀ ਹੋਏਗੀ।
ਹੂੰ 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 ਹੂੰ
ਔਰ ਕੀ ਉਹਨਾਂ ਨੂੰ ਹੁਣ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ, ਕੀ ਕਾਰਵਾਈ ਹੋਏਗੀ, ਉਹ ਥੋੜੀ ਦੇਰ ਦੇ ਵਿੱਚ ਸਾਰਾ ਕੁਝ ਸਪਸ਼ਟ ਹੋਣ ਦੀ ਪੂਰੀ ਪੂਰੀ ਉਮੀਦ ਜਿਹੜੀ ਉਹ ਨਜ਼ਰ ਆ ਰਹੀ ਹੈ।
ਹੂੰ ਹੂੰ ਰਾਜੀਵ, ਵਿਜੀਲੈਂਸ ਨੂੰ ਅਮਨ ਕਿਹਾ ਜਾਂਦਾ ਹੈ ਪੁਲਿਸ ਦੇ ਉੱਪਰ ਇੱਕ ਪੁਲਿਸ।
ਜੀ
ਪਹਿਲਾਂ ਅਸੀਂ ਦੇਖਿਆ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਜੋ ਕਿ ਸਸਪੈਂਡ ਨੇ, ਉਹਨਾਂ ਤੇ ਕੇਸ ਚੱਲ ਰਿਹਾ ਹੈ, ਉਹ ਵੱਡਾ ਰਿਸ਼ਵਤ ਕਾਂਡ ਸੀ, ਪਰ ਹੁਣ ਇਹ ਨਵਾਂ ਨਾਮ ਸਾਹਮਣੇ ਆਇਆ ਹੈ। ਕਹਿ ਸਕਦੇ ਹਾਂ ਕਿ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨਾ ਵੱਡਾ ਅਧਿਕਾਰੀ ਹੋਏ, ਚਾਹੇ ਉਹ ਸਾਬਕਾ ਮੰਤਰੀ ਹੋਏ, ਵਿਧਾਇਕ ਹੋਏ, ਮੌਜੂਦਾ ਹੋਏ, ਉਸ ਨੂੰ ਬਖਸ਼ਿਆ ਨਹੀਂ ਜਾਏਗਾ।
ਜੀ, ਲਾਜ਼ਮੀ ਤੌਰ ਤੇ, ਕਿਉਂਕਿ ਸਰਕਾਰ ਦੀ ਤਾਂ ਕੋਸ਼ਿਸ਼ ਇਹੀ ਹੈ ਕਿ ਕਰਪਸ਼ਨ ਜਿਹੜੀ ਹੈ ਉਹ ਬੰਦ ਕੀਤੀ ਜਾਵੇ, ਪੰਜਾਬ ਨੂੰ ਕਰਪਸ਼ਨ ਮੁਕਤ ਬਣਾਇਆ ਜਾਵੇ, ਪਰ ਕੁਝ ਲੋਕ ਜੋ ਹੈ ਸਰਕਾਰ ਨੂੰ ਵੀ ਬੇਵਕੂਫ ਬਣਾ ਕੇ ਸਰਕਾਰ ਦੇ ਹੀ ਪੈਸੇ ਨੂੰ ਜੋ ਹੈ ਉਹ ਆਪਣੀਆਂ ਜੇਬਾਂ ਦੇ ਵਿੱਚ ਭਰਦੇ ਨੇ, ਔਰ ਇਹ ਬਹੁਤ ਵੱਡੀ ਮਿਸਾਲ ਹੈ ਇਸ ਚੀਜ਼ ਦੀ।
ਹੂੰ ਹੂੰ ਹੂੰ
ਔਰ ਅਸੀਂ ਇਹ ਕਹਿ ਸਕਦੇ ਕਿ ਜੇਕਰ ਇਹ ਮਾਮਲਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਹੋਰ ਵੱਡੇ ਸ਼ਹਿਰ ਨੇ, ਕਿਉਂਕਿ ਇਹ ਜਿਹੜਾ ਨੈਕਸਸ ਹੈ ਪੂਰੇ ਪੰਜਾਬ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੀ ਕੰਮ ਕਰਦਾ, ਕਿਉਂਕਿ ਕਿਸ ਤਰੀਕੇ ਦੇ ਨਾਲ ਜਿਹੜੇ ਗਲਤ ਤਰੀਕੇ ਨਾਲ ਟੈਂਡਰ ਲੱਗਣੇ, ਉਸ ਤੋਂ ਬਾਅਦ ਉਹਨਾਂ ਟੈਂਡਰਾਂ ਨੂੰ ਆਪਣੀ ਹੀ ਜਿਹੜੀਆਂ ਫਰਮਾਂ ਨੇ ਠੇਕੇਦਾਰਾਂ ਦੀਆਂ ਉਹਨਾਂ ਨੂੰ ਉਹ ਦੇਣੇ, ਔਰ ਉਸ ਦੀ ਇਵਜ਼ ਦੇ ਵਿੱਚ ਜਿਹੜੇ ਸਰਕਾਰੀ ਬਾਬੂ ਨੇ ਜਿਹੜੇ ਵੱਖ-ਵੱਖ ਦਫ਼ਤਰਾਂ ਦੇ ਵਿੱਚ ਵੱਡੇ ਅਹੁਦਿਆਂ ਤੇ ਤੈਨਾਤ ਨੇ, ਤਾਂ ਇਹ ਪੈਸੇ ਉਹਨਾਂ ਦੀਆਂ ਜੇਬਾਂ ਦੇ ਵਿੱਚ ਵੀ ਜਾਂਦੇ ਨੇ।
ਜੀ ਹੂੰ ਜੀ ਹੂੰ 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 ਹੂੰ
ਤਾਂ ਹੁਣ ਜਿਸ ਤਰੀਕੇ ਦੇ ਨਾਲ ਇੱਕ ਵੱਡੇ ਅਧਿਕਾਰੀ ਨੂੰ ਸਸਪੈਂਡ ਕਰਨ ਦੀ ਖਬਰ ਹੈ, ਤਾਂ ਹੁਣ ਦੂਜੇ ਪਾਸੇ ਜਿਹੜੇ ਲੋਕਾਂ ਨੇ ਇਹ ਸਾਰਾ ਪੈਸਾ ਖੁਰਦ-ਬੁਰਦ ਕੀਤਾ, ਹਾਲਾਂਕਿ ਕਿਉਂਕਿ ਪੁਲਿਸ ਅਧਿਕਾਰੀ ਤੇ ਤਾਂ ਇਸ ਕਰਕੇ ਕਾਰਵਾਈ ਹੋਈ ਹੈ ਕਿ ਉਹਨਾਂ ਵੱਲੋਂ ਸਹੀ ਤਰੀਕੇ ਦੇ ਨਾਲ ਮਾਮਲੇ ਦੀ ਜਾਂਚ ਕਰਕੇ ਜਿਨ੍ਹਾਂ ਲੋਕਾਂ ਦੇ ਖਿਲਾਫ ਕਾਰਵਾਈ ਬਣਦੀ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ ਰਾਜੀਵ ਹੂੰ ਹੂੰ ਹੂੰ
ਤਾਂ ਅੱਜ ਦਾ ਦਿਨ ਅਸੀਂ ਕਹਿ ਸਕਦੇ ਕਿ ਉਹਨਾਂ ਲੋਕਾਂ ਦੇ ਲਈ ਇੱਕ ਵੱਡਾ ਮੁਸ਼ਕਲ ਭਰਿਆ ਦਿਨ ਹੈ ਜਿਨ੍ਹਾਂ ਲੋਕਾਂ ਨੇ ਸਰਕਾਰ ਦੇ ਪੱਖ।
ਹੂੰ ਜੀ ਰਾਜੀਵ, ਤੇ ਹੋਰ ਵੀ ਅਧਿਕਾਰੀਆਂ ਤੇ ਜੋ ਗਾਜ ਹੈ ਡਿੱਗ ਸਕਦੀ ਹੈ। ਬਹੁਤ ਬਹੁਤ ਸ਼ੁਕਰੀਆ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਇਸ ਵੇਲੇ ਦੇ ਅਹਿਮ ਤੇ ਵੱਡੀ ਖਬਰ, ਜੋ ਦਰਸ਼ਕ ਸਾਡੇ ਨਾਲ ਹੁਣੇ ਹੁਣੇ ਜੁੜੇ ਨੇ, ਅੰਮ੍ਰਿਤਸਰ ਦੇ ਐਸਐਸਪੀ ਵਿਜੀਲੈਂਸ ਤੇ ਗਾਜ ਡਿੱਗੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ। SSP vigilance lakhbir singh ਨੇ ਫਾਈਲ ਤਸਵੀਰ ਤੁਸੀਂ ਇਹਨਾਂ ਦੀ ਦੇਖ ਪਾ ਰਹੇ ਹੋ। ਕਿਸੇ ਇੱਕ ਵੱਡੇ ਆਈਏਐਸ ਅਧਿਕਾਰੀ ਦੀ ਸ਼ਿਕਾਇਤ ਤੋਂ ਬਾਅਦ ਇਹ ਪੂਰੀ ਕਾਰਵਾਈ ਕੀਤੀ ਗਈ ਹੈ। ਐਨਜੀਓ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ, ਪਚਵੰਜਾ ਕਰੋੜ ਦੇ ਪੂਰੇ ਘੁਟਾਲੇ ਦਾ ਇਹ ਪੂਰਾ ਪਰਦਾਫਾਸ਼ ਹੋਇਆ ਹੈ ਤੇ ਆਉਣ ਵਾਲੇ ਦਿਨਾਂ 'ਚ ਕਈ ਹੋਰ ਅਧਿਕਾਰੀਆਂ ਤੇ ਵੀ ਗਾਜ ਡਿੱਗ ਸਕਦੀ ਹੈ। ਇਸ ਤੋਂ ਪਹਿਲਾਂ ਵੀ ਕਈ ਜੋ ਐਸਐਸਪੀ ਨੇ, ਵੱਡੇ ਲੈਵਲ ਦੇ ਅਧਿਕਾਰੀ ਨੇ, ਉਹਨਾਂ ਨੂੰ ਸਸਪੈਂਡ ਕੀਤਾ ਜਾ ਚੁੱਕਾ ਹੈ ਤੇ ਕਰਪਸ਼ਨ ਦੇ ਬਾਬਤ ਇੱਕ ਮੈਸੇਜ ਦਿੱਤਾ ਗਿਆ ਹੈ ਕਿ ਕੋਈ ਵੀ ਕਰਪਸ਼ਨ ਕਰੇਗਾ, ਲੋਕਾਂ ਦਾ ਪੈਸਾ ਖਾਏਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ।